ਲੇਖਕ ਅਤੇ ਕਵੀ ਕਾਮਰੇਡ Surjit Gag ਦੀ ਮਸ਼ਹੂਰ ਗੱਗਬਾਣੀ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਲਿਖੀ ਇਤਰਾਜ਼ਯੋਗ ਕਵਿਤਾ ਨਾਲ ਪੰਜਾਬ ਅੰਦਰ ਰੋਹ ਵੱਧਦਾ ਹੀ ਜਾ ਰਿਹਾ ਹੈ। ਜਿੱਥੇ ਲੋਕਾਂ ਵੱਲੋਂ ਫੇਸਬੁੱਕ ਉੱਤੇ Surjit Gag ਖਿਲਾਫ ਆਪਣੀ ਭੜਾਸ ਕੱਢੀ ਜਾ ਰਹੀ ਹੈ, ਉੱਥੇ ਹੀ ਖਿਲਾਫਤ ਦਾ ਝੰਡਾ ਕਵੀਆਂ ਅਤੇ ਕਾਮਰੇਡਾਂ ਨੇ ਵੀ ਚੁੱਕ ਲਿਆ ਹੈ। ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਸੀਪੀਆਈ ਦੇ ਸੂਬਾ ਸਕੱਤਰ ਕਾਮਰੇਡ ਹਰਦੇਵ ਅਰਸ਼ੀ ਨੇ Surjit Gag ਦੀ ਇਸ ਲਿਖਤ ਦੀ ਨਿਖੇਧੀ ਕੀਤੀ।
ਨਹੀਂ, ਦੇਖੋ, ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਦੇ ਹਮੇਸ਼ਾ ਅਸੀਂ ਝੰਡੇ ਬਰਦਾਰ ਹੋਏ, ਠੀਕ, ਪਰ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਦੀਆਂ ਕੁਝ ਲਿਮਟ ਤਾਂ ਹੁੰਦੀਆਂ, ਸਮਝ ਗਏ ਨਾ? ਜੋ ਕੁਝ ਉਹਨੇ ਲਿਖਿਆ, ਖਾਸ ਕਰਕੇ ਉਹ ਕਵਿਤਾ ਉਹਦੀ ਮੈਂ ਵੀ ਪੜ੍ਹੀ ਹੈ, ਜਿਹੜੀ ਉਹ ਗੁਰੂ ਨਾਨਕ ਨੂੰ ਤੇ ਆਪਣੇ ਨਾਲ ਜੋੜ ਕੇ ਲਿਖੀ, ਉਹਦਾ ਵਾਕਈ ਕੰਡੈਮਨੇਬਲ ਹੈ। ਉਹ ਮੈਨੂੰ ਵੀ ਕਵਿਤਾ ਪੜ੍ਹ ਕੇ ਜਿਹੜਾ ਉਹ ਚੰਗਾ ਨਹੀਂ ਸੀ ਲੱਗ ਰਿਹਾ। ਤੁਹਾਨੂੰ ਗੱਲ ਕਹਿਣ ਦਾ ਕੋਈ ਤਰੀਕਾ ਹੋਣਾ ਚਾਹੀਦਾ ਹੈ।
ਉਧਰ ਦੂਜੇ ਪਾਸੇ ਮਸ਼ਹੂਰ ਸਾਹਿਤਕਾਰ ਦੇਸਰਾਜ ਕਾਲੀ ਨੇ ਕਿਹਾ ਕਿ Surjit Gag ਦੀ ਕਵਿਤਾ ਨੂੰ ਕਵਿਤਾ ਨਹੀਂ ਮੰਨਦੇ। ਨਾਲ ਹੀ ਉਹਨਾਂ ਗੱਗ ਵੱਲੋਂ ਆਪਣੀਆਂ ਰਚਨਾਵਾਂ ਲਈ ਗੱਗਬਾਣੀ ਸ਼ਬਦ ਵਰਤਣ ਉੱਤੇ ਵੀ ਇਤਰਾਜ਼ ਜ਼ਾਹਰ ਕੀਤਾ।
ਤਾਂ Surjit Gag ਜਦੋਂ ਕੋਈ ਵੀ ਕਵਿਤਾ ਪਾਉਂਦਾ ਸੀ, ਕਵਿਤਾ ਹੀ ਨਹੀਂ ਸੀ, ਪਤਾ ਨਹੀਂ ਜੋ ਵੀ ਉਹ ਪਾਉਂਦਾ ਸੀ, ਕਵਿਤਾ ਨਹੀਂ ਹੈ ਉਹ, ਮੈਂ ਨਹੀਂ ਮੰਨਦਾ ਉਹਨੂੰ ਕਵਿਤਾ। ਤਾਂ ਮੈਂ ਹਰਟ ਹੁੰਦਾ ਸੀ, ਮੈਂ ਕਿਹਾ ਨਹੀਂ ਯਾਰ, this is not literature, ਇਹਨੂੰ ਲੋਕ ਕਵੀ ਕਹੀ ਜਾ ਰਹੇ ਨੇ, ਤੇ ਫਿਰ ਜਸਵੰਤ ਦੀਦ ਕੀ ਹੈ, ਹੈ ਨਾ, ਸੁਰਜੀਤ ਪਾਤਰ ਫਿਰ ਕੀ ਹੈ ਜੇ ਗੱਗ ਕਵੀ ਹੈ? ਤਾਂ ਮਤਲਬ ਇੱਕ ਉਹਦੀ ਆਡੀਅੰਸ ਬਣ ਗਈ ਸੀ, ਉਹ ਉਸ ਆਡੀਅੰਸ ਨੂੰ ਸੰਬੋਧਨ ਕਰਦਾ ਸੀ ਔਰ ਉਸੇ ਅੰਦਾਜ਼ ਦਾ ਚ ਵੱਜ ਗਿਆ, ਉਹ ਉੱਥੇ ਹੀ ਵੱਜ ਗਿਆ, ਵੱਜ ਕੀ ਗਿਆ, ਫਿਰ ਉਹ ਨਿਵਾਣ ਵੱਲ ਨੂੰ ਚਲੇ ਗਿਆ ਹੌਲੀ ਹੌਲੀ। ਮੈਂ ਐਜ਼ ਰਾਈਟਰ, ਐਜ਼ ਕ੍ਰਿਟਿਕ ਜੇ ਉਹਨੂੰ ਦੇਖਦਾ ਹਾਂ ਤਾਂ।
ਦੱਸਣਯੋਗ ਹੈ ਕਿ ਪੁਲਿਸ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਦੋਸ਼ਾਂ ਹੇਠ Surjit Gag ਨੂੰ ਗ੍ਰਿਫਤਾਰ ਕਰ ਚੁੱਕੀ ਹੈ। Surjit Gag ਦੇ ਹੱਕ ਅਤੇ ਉਸ ਦੇ ਵਿਰੋਧ ਵਿੱਚ ਲੋਕਾਂ ਦਾ ਹੜ੍ਹ ਆਇਆ ਹੋਇਆ ਹੈ। ਫੇਸਬੁੱਕ ਤੋਂ ਸ਼ੁਰੂ ਹੋ ਕੇ ਗੱਗ ਦੀ ਗ੍ਰਿਫਤਾਰੀ ਤੱਕ ਪੁੱਜੀ ਇਹ ਬਹਿਸ ਵੱਧਦੀ ਹੀ ਜਾ ਰਹੀ ਹੈ। ਫਿਲਹਾਲ ਹਾਲਾਤ ਇਸ ਬਹਿਸ ਦੇ ਥੰਮਣ ਵੱਲ ਨਜ਼ਰ ਨਹੀਂ ਆ ਰਹੇ। Bureau report, TV Punjab.